Punjab police ਦੇ ਇੱਕ Constable ਦਾ ਅਜਿਹਾ ਕਾਰਨਾਮਾ ਸਾਹਮਣੇ ਆਇਆ ਹੈ ਜੋ ਕਿ ਪੁਲਿਸ ਵਿਭਾਗ ਨੂੰ ਸ਼ਰਮਸਾਰ ਕਰਦਾ ਹੈ। ਦਰਅਸਲ khanauri border ਤੋਂ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਟਰਾਲੀ ਪੁਲਿਸ ਦੇ Constable ਨੇ ਚੋਰੀ ਕੀਤੀ ਸੀ। ਚੋਰੀ ਦੀ ਟਰਾਲੀ ਆਪਣੇ ਚਾਚੇ ਕੋਲ ਲੁਕੋ ਦਿੱਤੀ। ਪੁਲਿਸ ਨੇ Constable ਤੇ ਉਸਦੇ ਚਾਚੇ ਨੂੰ ਗ੍ਰਿਫਤਾਰ ਕਰ ਲਿਆ ਹੈ। ਕੁਝ ਦਿਨ ਪਹਿਲਾਂ DIG Patiala range Mandeep Singh Sidhu ਨੇ ਕਿਸਾਨਾਂ ਨੂੰ ਉਹਨਾਂ ਦੇ ਸਮਾਨ ਸੌਂਪ ਰਹੇ ਸੀ। ਇਸ ਦੌਰਾਨ jagjit singh ਨਿਵਾਸੀ ਤਪਾ ਦੀ ਟਰਾਲੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਂਚ ਵਿੱਚ ਪੁਲਿਸ ਨੇ ਪਾਇਆ ਕਿ ਟਰਾਲੀ Constable Varinder Singh ਨੇ ਚੋਰੀ ਕੀਤੀ, ਜਿਸ ਨੂੰ ਉਸਨੇ ਆਪਣੇ ਚਾਚੇ ਪਰਮਜੀਤ ਸਿੰਘ ਦੇ ਪਿੰਡ ਪਾਤੜਾਂ ਵਿੱਚ ਲੁਕੋ ਦਿੱਤਾ ਸੀ। ਪੁਲਿਸ ਨੇ ਐਤਵਾਰ ਨੂੰ ਟਰਾਲੀ ਰਿਕਵਰ ਕਰਦੇ ਹੋਏ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। DSP Patran Inderpal Singh Chauhan ਨੇ ਦੱਸਿਆ ਕਿ ਪਹਿਲਾਂ ਚਾਚਾ ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਟਰਾਲੀ ਰਿਕਵਰ ਕੀਤੀ ਗਈ ਅਤੇ ਉਸ ਤੋਂ ਬਾਅਦ ਪੁਲਿਸ ਲਾਈਨ ਪਾਤੜਾਂ ਵਿੱਚ ਤੈਨਾਤ Constable ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਸਿਰਫ ਟਰਾਲੀਆਂ ਹੀ ਚੋਰੀ ਨਹੀਂ ਹੋਈਆਂ, ਬਲਕਿ ਏਸੀ, ਕੂਲਰ, ਨਕਦੀ ਅਤੇ ਹੋਰ ਸਮਾਨ ਵੀ ਚੋਰੀ ਹੋਇਆ ਹੈ। ਸ਼ੰਭੂ ਕਿਸਾਨ ਅੰਦੋਲਨ ਵਾਲੀ ਥਾਂ ਤੋਂ ਚੋਰੀ ਤਿੰਨ ਟਰਾਲੀਆਂ ਤੇ ਇੱਕ ਟਰੈਕਟਰ 6 ਕਿਲੋਮੀਟਰ ਦੂਰ ਸਥਿਤ ਪਿੰਡ ਲੋਹ ਸਿੰਬਲੀ ਤੋਂ ਬਰਾਮਦ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਧਰਨਾ ਜੋ ਕਿ ਪਿਛਲੇ 1 ਸਾਲ ਤੋਂ ਸ਼ੰਭੂ ਤੇ khanauri border ਤੇ ਲਗਾਇਆ ਹੋਇਆ ਸੀਗਾ, ਅਚਾਨਕ ਉਸ ਧਰਨੇ ਨੂੰ ਹਟਾਉਣ ਵਾਸਤੇ ਆਰਡਰ ਆਉਂਦੇ ਨੇ ਤੇ ਪੁਲਿਸ ਪਹੁੰਚਦੀ ਹੈ। ਬਹੁਤ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ jagjit singh dallewal ਤੇ sarvan singh pandher ਵੀ ਸਨ। ਤੇ ਇਸ ਦੌਰਾਨ ਉਸ ਬਾਰਡਰ ਤੋਂ ਜਦੋਂ ਧਰਨਾ ਚੁਕਾਇਆ ਗਿਆ ਤਾਂ ਉਹਨਾਂ ਦੀਆਂ ਟਰਾਲੀਆਂ ਪੁਲਿਸ ਨੇ ਬਰਾਮਦ ਕੀਤੀਆਂ, ਸਮਾਨ ਬਰਾਮਦ ਕੀਤਾ। ਤਾਂ ਇਸ ਦੌਰਾਨ ਬਹੁਤ ਸਾਰਾ ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਟਰਾਲੀਆਂ ਚੋਰੀ ਹੋਣ ਦੇ ਵੀ ਇਲਜ਼ਾਮ ਲੱਗੇ ਤੇ ਪੁਲਿਸ ਕਿਸਾਨਾਂ ਨੇ ਘਰ ਘਰ ਜਾ ਕੇ ਜਿਹੜੀ ਆਪ ਵੀ ਜਾਂਚ ਕੀਤੀ ਤੇ ਬਹੁਤ ਸਾਰੀਆਂ ਟਰਾਲੀਆਂ ਪੁਲਿਸ ਦੀ ਮਦਦ ਦੇ ਨਾਲ ਰਿਕਵਰ ਵੀ ਹੋਈਆਂ। ਪਰ ਹਜੇ ਵੀ ਕਿਸਾਨ ਕਹਿ ਰਹੇ ਸੀਗੇ ਕਿ ਉਹਨਾਂ ਦਾ ਬਹੁਤ ਸਾਰਾ ਸਮਾਨ ਹੈ ਜਿਹੜਾ ਉਹ ਰਿਕਵਰ ਨਹੀਂ ਹੋ ਸਕਿਆ, ਜਿਹੜਾ ਉਹਨਾਂ ਦਾ ਚੋਰੀ ਹੋ ਚੁੱਕਿਆ ਹੈ। ਤਾਂ ਇਸ ਦੇ ਮੁਤਲਕ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਈਆਂ, ਜਿੱਥੇ ਕੁਝ ਲੋਕ ਵੀ ਉਹਨਾਂ ਦਾ ਸਮਾਨ ਚੋਰੀ ਕਰਦੇ, ਤੰਬੂ ਤੋਂ ਲੈ ਕੇ ਹੋਰ ਸਮਾਨ ਚੋਰੀ ਕਰਦੇ ਨਜ਼ਰ ਆਏ। ਤਾਂ ਇਸ ਦੌਰਾਨ ਇਹ ਜਿਹੜਾ trali chori ਕਰਨ ਦਾ ਮਾਮਲਾ ਸੀਗਾ, ਉਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਉੱਠਿਆ। ਪ੍ਰਤਾਪ ਸਿੰਘ ਬਾਜਵਾ ਨੇ ਮੁੱਦਾ ਚੁੱਕਿਆ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਤੰਬੂ ਚੋਰੀ ਹੋਏ, ਏਸੀ ਚੋਰੀ ਹੋਏ, ਤਾਂ ਉਹ ਸਮਾਨ ਚੋਰੀ ਕਿਸ ਨੇ ਕੀਤਾ ਹੈ? ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਭੜਕਦੇ ਨਜ਼ਰ ਆਏ ਪ੍ਰਤਾਪ ਸਿੰਘ ਬਾਜਵਾ। ਪਰ ਦੂਜੇ ਪਾਸੇ ਜਿਹੜੀ ਪੁਲਿਸ ਹੈ ਲਗਾਤਾਰ ਕੋਸ਼ਿਸ਼ ਦੇ ਵਿੱਚ ਹੈ ਕਿ ਜਿਹੜਾ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀ ਉਸ ਨੂੰ ਰਿਕਵਰ ਕੀਤਾ ਜਾ ਸਕੇ, ਤਾਂ ਜੋ ਕਿਸੇ ਦਾ ਆਰਥਿਕ ਤੌਰ ਤੇ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ। ਤਾਂ ਹੁਣ ਜਿਹੜੀ trali chori ਦਾ ਮਾਮਲਾ ਸਾਹਮਣੇ ਆਇਆ ਸੀਗਾ, ਉਹ ਇਲਜ਼ਾਮ ਹੁਣ ਪੁਲਿਸ ਉੱਤੇ ਲੱਗ ਗਏ ਨੇ ਕਿ ਪੁਲਿਸ ਨੇ trali chori ਕੀਤੀ ਹੈ। ਹਾਲਾਂਕਿ ਪਹਿਲਾਂ ਵੀ ਕਿਸਾਨ ਕਹਿ ਰਹੇ ਸੀਗੇ ਕਿ ਪੁਲਿਸ ਨੇ ਸਾਡਾ ਸਮਾਨ ਚੁੱਕ ਲਿਆ, ਚੋਰੀ ਕਰ ਲਏ, ਪਰ ਹੁਣ ਤਾਂ ਸਾਬਤ ਹੋ ਚੁੱਕਿਆ ਹੈ ਇੱਕ ਤਰੀਕੇ ਨਾਲ ਜਿਹੜੇ ਇਲਜ਼ਾਮ ਲੱਗੇ ਨੇ ਕਿ ਪੰਜਾਬ ਪੁਲਿਸ ਦੇ Constable ਨੇ ਟਰਾਲੀ ਚੋਰੀ ਕਰਕੇ ਆਪਣੇ ਚਾਚੇ ਦੇ ਘਰ ਲੁਕੋ ਦਿੱਤੀ, ਕਿਉਂਕਿ ਜਿਹੜੇ ਕਿਸਾਨਾਂ ਦੇ ਸੰਦ ਸਮਾਨ ਨੇ ਉਹ ਬਹੁਤ ਕੋਸਟਲੀ ਆਉਂਦੇ ਨੇ, ਬਹੁਤ ਮਹਿੰਗੇ ਹੁੰਦੇ ਨੇ। ਜੇਕਰ ਟਰਾਲੀ ਦੀ ਵੀ ਗੱਲ ਕੀਤੀ ਜਾਵੇ ਤਾਂ ਵਧੀਆ ਟਰਾਲੀਆਂ ਨੇ ਜਿਹੜੀਆਂ 2-3 ਲੱਖ ਤੋਂ ਸ਼ੁਰੂਆਤ ਹੁੰਦੀ ਹੈ ਜਿਹੜੀਆਂ ਬਣਦੀਆਂ ਨੇ, ਤਾਂ ਲੱਖਾਂ ਦਾ ਸਮਾਨ ਆ ਜਿਹੜਾ ਕਿਸਾਨਾਂ ਦਾ ਚੋਰੀ ਹੋਇਆ, ਜਿਹਦੇ ਵਿੱਚ ਹੁਣ ਇੱਕ Constable ਵੀ ਇਸ ਦਾ ਭਾਗੀਦਾਰ ਬਣ ਚੁੱਕਿਆ, ਜਿਸ ਨੇ ਪੰਜਾਬ ਪੁਲਿਸ ਦੀ ਵਰਦੀ ਦੇ ਉੱਤੇ ਵੀ ਦਾਗ ਲਗਾ ਦਿੱਤਾ ਹੈ ਕਿ ਜਿਹੜਾ ਲੋਕਾਂ ਦੀ ਜਿਹੜੀ ਪੁਲਿਸ ਭਲਾਈ ਵਾਸਤੇ ਹੁੰਦੀ ਹੈ, ਤਨਖਾਹ ਮਿਲਦੀ ਹੈ ਲੋਕਾਂ ਦੇ ਟੈਕਸ ਦੇ ਪੈਸੇ ਦੇ ਵਿੱਚੋਂ, ਉਹ ਆਪਣੀ ਤਨਖਾਹ ਨੂੰ ਛੱਡ ਕੇ ਹੁਣ ਅਜਿਹੀਆਂ ਹਰਕਤਾਂ ਵੀ ਕਰਨ ਲੱਗੀ ਹੈ। ਵੱਡੇ ਸਵਾਲ ਜ਼ਰੂਰ ਪੈਦਾ ਹੁੰਦੇ ਨੇ। ਦੇਖਣਾ ਹੋਵੇਗਾ ਕਿ ਇਸ Constable ਅਤੇ ਉਸਦੇ ਚਾਚੇ ਤੇ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ। ਦਿਓ ਇਜਾਜ਼ਤ, ਧੰਨਵਾਦ।